ਬਹੁਤ ਅਫਸੋਸ ਆ, ਅਸੀਂ ਬਹੁਤ ਮਿਸ ਕਰਦੇ ਹਾਂ ਵੀ ਅਸੀਂ ਪੰਜਾਬ 'ਚ ਕਿਉਂ ਨਹੀਂ ਗਏ ਇਸ ਟਾਈਮ।
ਵੀ ਪੰਜਾਬ ਦੇ ਹਾਲਾਤ ਜੋ ਅੱਜ ਬਣੇ ਹੋਏ ਨੇ, ਵੀ ਆਪਾਂ ਜਿੰਨਾ ਕੁ ਵੀ ਤਿਲ ਫੁੱਲ ਕਰਕੇ ਸਹਿਯੋਗ ਕਰ ਸਕੀਏ ਸਾਨੂੰ ਕਰਨਾ ਚਾਹੀਦਾ, ਕਿਉਂਕਿ ਅਸੀਂ ਉਹ ਪੰਜਾਬ ਆ, ਸਾਡੇ ਨਾਲ ਪੰਜਾਬ ਵਸਦਾ।
ਨਾ ਆਈਆਂ ਕੰਮ ਕਿਤਾਬਾਂ ਨੀ, ਨਾ ਚੱਲੇ ਕਾਰੋਬਾਰ ਕੁੜੇ। ਸਾਨੂੰ ਪੁੱਛਦਾ ਕੌਣ ਆ ਦੱਬਿਆਂ ਨੂੰ, ਸਾਨੂੰ ਦੱਬਦਾ ਏ ਸੰਸਾਰ ਕੁੜੇ। ਕਿਸਮਤ ਵੀ ਹਾਰਾਂ ਵਿੱਚ ਹੀ, ਕਿਸਮਤ ਵੀ ਹਾਰਾਂ ਵਿੱਚ ਹੀ ਰੰਗੀ ਜਾਂਦੀ ਐ ਹਾਏ ਜੂਨ ਜੱਟ ਦੀ। 13ਵੇਂ ਮਹੀਨੇ ਵਿੱਚ ਹੀ ਸਾਰੀ ਲੰਘੀ ਜਾਂਦੀ ਐ।
ਸੋ ਮੇਰੇ ਨਾਲ ਨੌਜਵਾਨ ਨੇ, ਉਹ ਆਪਣੇ ਕੰਨੀਓਂ ਜਿਹੜੀ ਪੰਜਾਬ ਦੇ ਵਿੱਚ ਮੌਜੂਦਾ ਹਾਲਾਤਾਂ ਦੇ ਵਿੱਚ ਜਿਹੜੀ ਚੱਲ ਰਹੀ ਆਪਣੇ, ਜਿਵੇਂ ਖਾਲਸਾ ਏਡ ਕੰਨੀਓਂ ਦੱਸਿਆ ਗਿਆ ਵੀ ਹੜ੍ਹ ਪੀੜਤਾਂ ਲਈ ਫੰਡ ਰੇਜ਼ਿੰਗ ਕਰ ਰਿਹਾ, ਜਿਹੜਾ ਮਾਰ ਹੇਠਾਂ ਆਇਆ ਵੀ ਉਹ ਨੌਜਵਾਨ ਕੰਨੀਓਂ ਦੋ ਬੋਲ ਆ। ਸੋ ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ, ਕੀ ਨਾਮ ਆ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਡੇਲੀ ਪੋਸਟ ਵਾਲਿਆਂ ਨੂੰ। ਮਨਪ੍ਰੀਤ ਵਾਰਿਸ ਨਾਮ ਹੈ ਜੀ ਮੇਰਾ। ਤੇ ਸਭ ਤੋਂ ਪਹਿਲਾਂ ਜੋ ਪੰਜਾਬ ਦੇ ਵਿੱਚ ਹੋਇਆ ਉਹ ਸਾਨੂੰ ਸਾਰਿਆਂ ਨੂੰ ਬਹੁਤ ਅਫਸੋਸ ਆ। ਅਸੀਂ ਬਹੁਤ ਮਿਸ ਕਰਦੇ ਹਾਂ ਵੀ ਅਸੀਂ ਪੰਜਾਬ 'ਚ ਕਿਉਂ ਨਹੀਂ ਗਏ ਇਸ ਟਾਈਮ। ਸੋ ਦੋ ਕੁ ਲਾਈਨਾਂ ਮੈਂ ਤੁਹਾਨੂੰ ਸੁਣਾਉਣ ਲੱਗਾ, ਕਿਉਂਕਿ ਸਟੇਜ ਵੀ ਉੱਧਰ ਲੱਗੀ ਹੋਈ ਆ। ਨਾ ਆਈਆਂ ਕੰਮ ਕਿਤਾਬਾਂ ਨੀ, ਨਾ ਚੱਲੇ ਕਾਰੋਬਾਰ ਕੁੜੇ। ਸਾਨੂੰ ਪੁੱਛਦਾ ਕੌਣ ਆ ਦੱਬਿਆਂ ਨੂੰ, ਸਾਨੂੰ ਦੱਬਦਾ ਏ ਸੰਸਾਰ ਕੁੜੇ। ਕਿਸਮਤ ਵੀ ਹਾਰਾਂ ਵਿੱਚ ਹੀ, ਕਿਸਮਤ ਵੀ ਹਾਰਾਂ ਵਿੱਚ ਹੀ ਰੰਗੀ ਜਾਂਦੀ ਐ ਹਾਏ ਜੂਨ ਜੱਟ ਦੀ। 13ਵੇਂ ਮਹੀਨੇ ਵਿੱਚ ਹੀ ਸਾਰੀ ਲੰਘੀ ਜਾਂਦੀ ਐ ਹਾਏ ਜੂਨ ਜੱਟ ਦੀ। 13ਵੇਂ ਮਹੀਨੇ ਵਿੱਚ ਹੀ ਸਾਰੀ ਲੰਘੀ ਜਾਂਦੀ ਐ ਹਾਏ ਜੂਨ ਜੱਟ ਦੀ।
ਵਾਹ, ਕੀ ਬਾਤ ਆ ਬਾਈ ਜੀ। ਤੁਸੀਂ ਵੀ ਬਾਈ ਜੀ ਨਾਲ ਹੀ ਇਹਨਾਂ ਦੇ ਬਾਈ ਉਹਨਾਂ ਦੇ ਗਾਉਂਦੇ ਹੋ ਜਾਂ ਕਿਵੇਂ? ਤੁਸੀਂ ਵੀ ਦੋ ਬੋਲ।
ਹਾਂਜੀ ਹਾਂਜੀ।
ਹਾਂਜੀ।
ਸੋ ਮੇਰਾ ਨਾਮ ਰੂਪ ਸੰਧੂ ਹੈ ਵੀਰੇ, ਮੈਂ ਆਰਟਿਸਟ ਹਾਂ, ਮੈਂ ਹੁਣੀ ਪਰਫਾਰਮ ਵੀ ਕਰਕੇ ਆਇਆ। ਤੇ ਮੇਰਾ ਤਾਂ ਛੋਟਾ ਜਿਹਾ ਸੁਨੇਹਾ ਵੀ ਸਾਰੇ ਜਿੰਨੇ ਦੇਖਣ ਵਾਲੇ ਨੇ ਵੀ ਪੰਜਾਬ ਦੇ ਹਾਲਾਤ ਜੋ ਅੱਜ ਬਣੇ ਹੋਏ ਨੇ, ਵੀ ਆਪਾਂ ਜਿੰਨਾ ਕੁ ਵੀ ਤਿਲ ਫੁੱਲ ਕਰਕੇ ਸਹਿਯੋਗ ਕਰ ਸਕੀਏ ਸਾਨੂੰ ਕਰਨਾ ਚਾਹੀਦਾ, ਕਿਉਂਕਿ ਅਸੀਂ ਉਹ ਪੰਜਾਬ ਆ, ਵੀ ਸਾਡੇ ਨਾਲ ਪੰਜਾਬ ਵਸਦਾ। ਤੇ ਉਹਦੇ ਸੰਬੰਧ ਦੇ ਨਾਲ ਅਸੀਂ ਇੱਕ ਗਾਣਾ ਰਿਲੀਜ਼ ਕਰ ਰਹੇ ਹਾਂ। ਸੋ ਉਹਦੇ ਚੰਦ ਬੋਲ ਮੈਂ ਤੁਹਾਨੂੰ ਪੇਸ਼ ਕਰਦਾ ਹਾਂ ਜੀ। ਹੋ ਕੀ ਡੋਬੇ ਕੀ ਸੋਕੇ ਸਾਰੇ ਦੇਖੇ ਨੇ, ਉਹ ਸਾਨੂੰ ਦੱਸ ਕੀ ਭੁੱਲਿਆ ਦਿਨ ਸਭ ਚੇਤੇ ਨੇ। ਹੋ ਕਿੰਨੀ ਵਾਰੀ ਪਰਖਿਆ ਖੌਰੇ ਸਮਿਆਂ ਨੇ, ਹੋ ਪਰ ਬੁੱਲੀਆਂ ਚੋਂ ਹੱਸ ਕੇ ਇੱਕੋ ਜਵਾਬ ਮਿਲੂ ਕਿ ਜਦ ਵੀ ਸੱਜਣਾ ਹਾਲ ਚਾਲ ਤੂੰ ਪੁੱਛੇਗਾ, ਆ ਚੜ੍ਹਦੀ ਕਲਾ ਵਿੱਚ ਤੈਨੂੰ ਸਦਾ ਪੰਜਾਬ ਮਿਲੂ, ਚੜ੍ਹਦੀ ਕਲਾ ਵਿੱਚ ਤੈਨੂੰ ਸਦਾ ਪੰਜਾਬ ਮਿਲੂ। ਸੋ ਚੜ੍ਹਦੀ ਕਲਾ ਦੀ ਪੰਜਾਬ ਦੇ ਵਾਸਤੇ ਆਪਾਂ ਅਰਦਾਸ ਕਰਾਂਗੇ ਸਾਰੇ ਜਾਣੇ ਜੀ। ਸੋ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਆ ਕਿ ਅੱਜ ਅਸੀਂ ਪੰਜਾਬ ਦੇ ਨਾਲ ਖੜੀਏ ਜਿੰਨਾ ਵੀ ਹੋ ਸਕਦਾ।
ਧੰਨਵਾਦ ਬਾਈ ਜੀ, ਬਹੁਤ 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 ਸੋਹਣਾ ਗਾਇਆ।
Thank you ਬਾਈ ਜੀ, ਬਹੁਤ ਧੰਨਵਾਦ।
Thank you ਬਾਈ ਜੀ।